ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਤੀ ਅਸੀਂ ਕੱਲ੍ਹ ਰਿਸ਼ੀਕੇਸ਼ ਪਹੁੰਚ ਗਏ ਸੀ ਤੇ ਇਸ ਹੋਮ ਸਟੇ 'ਚ ਰੁਕੇ ਸੀ ਅਸੀਂ। ਇਹ ਦੇਖੋ ਜੀ, ਕਿੰਨਾ ਵਧੀਆ ਕਮਰਾ ਇਹ ਬਣਿਆ ਹੈ, ਸਾਫ ਸੁਥਰਾ, ਨਾਲ ਬਾਥਰੂਮ ਤੇ ਅਟੈਚ। ਸੋ ਇਸ ਹੋਮ ਸਟੇ 'ਚ ਅਸੀਂ ਰੁਕੇ ਸੀ, ਏਸੀ ਕਮਰਾ ਤੀ ਇਹ। ਤੇ ਇਹ ਹੈਗਾ ਜੀ ਉਹਨਾਂ ਦਾ ਕਾਰਡ, ਜਿਹੜੇ ਹੋਮ ਸਟੇ 'ਚ ਅਸੀਂ ਰੁਕੇ ਸੀ। ਤੇ ਹੁਣ ਬੈਗ ਆਪਾਂ ਨੇ ਰੈਡੀ ਕਰ ਲਏ ਨੇ ਤੇ ਹੁਣ ਅੱਗੇ ਨੂੰ ਚਾਲੇ ਪਾਉਂਦੇ ਆ। ਹੁਣ ਅਸੀਂ ਰਿਸ਼ੀਕੇਸ਼ ਤੋਂ ਜਾਵਾਂਗੇ ਗੋਬਿੰਦ ਘਾਟ ਵਿਖੇ ਤੇ ਰਾਹ ਵਿੱਚ ਜੋ ਵੀ ਜਗ੍ਹਾ ਆਈਆਂ, ਉਹ ਤੁਹਾਨੂੰ ਦਿਖਾਵਾਂਗੇ। ਸੋ ਚਲੋ ਫਿਰ ਚੱਲਦੇ ਹਾਂ ਜੀ। ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਵਿਖੇ ਮੱਥਾ ਟੇਕ ਕੇ ਅਸੀਂ ਹੁਣ ਗੋਬਿੰਦ ਘਾਟ ਨੂੰ ਚਾਲੇ ਪਾਉਣ ਲੱਗੇ ਹਾਂ। ਇਸ ਗੱਡੀ 'ਚ ਬੈਠ ਕੇ ਅਸੀਂ ਗੋਬਿੰਦ ਘਾਟ ਨੂੰ ਜਾਵਾਂਗੇ ਤੇ 250 ਕਿਲੋਮੀਟਰ ਦਾ ਸਾਡਾ ਅੱਜ ਦਾ ਸਫ਼ਰ ਰਹੂਗਾ। ਤੇ ਇਸ ਗੱਡੀ ਦਾ ਜਿਹੜਾ ਕਿਰਾਇਆ, ਉਹ ਇੱਕ ਜਣੇ ਦਾ 800 ਰੁਪਏ ਆ। ਬਹੁਤ ਸਾਰੀ ਸੰਗਤ ਮੋਟਰਸਾਈਕਲਾਂ ਤੇ ਤੇ ਕਾਰਾਂ ਤੇ ਹੇਮਕੁੰਟ ਸਾਹਿਬ ਵੱਲ ਨੂੰ ਜਾਂਦੀ ਹੋਈ ਸਾਨੂੰ ਰਸਤੇ 'ਚ ਮਿਲੀ।
ਤੇ ਹੁਣ ਅਸੀਂ ਪਹੁੰਚ ਗਏ ਹਾਂ ਸ਼ਹਿਰ ਦੇਵ ਪ੍ਰਯਾਗ ਵਿੱਚ ਵਿਖੇ। ਇਹ ਹਿੰਦੂਆਂ ਦਾ ਪਵਿੱਤਰ ਤੀਰਥ ਸਥਾਨ ਆ। ਇੱਥੇ ਦੋ ਨਦੀਆਂ ਅਲਕਨੰਦਾ ਤੇ ਭਾਗੀਰਥੀ ਦਾ ਮੇਲ ਹੁੰਦਾ ਤੇ ਅੱਗੇ ਜਾ ਕੇ ਇਹ ਗੰਗਾ ਨਦੀ ਬਣਦੀ ਆ। ਇਹ ਸਾਹਮਣੇ ਤੁਸੀਂ ਦੇਵ ਪ੍ਰਯਾਗ ਸ਼ਹਿਰ ਦੇਖ ਰਹੇ ਹੋ ਤੇ ਸਾਹਮਣੇ ਇੱਥੇ ਹੀ ਦੋ ਨਦੀਆਂ ਦਾ ਮੇਲ ਹੁੰਦਾ ਏ। ਤੇ ਇੱਧਰ ਨੂੰ ਇਹ ਗੰਗਾ ਨਦੀ ਬਣ ਜਾਂਦੀ ਆ। ਤੇ ਲਓ ਜੀ, ਇਹ ਨੇ ਰਸਤੇ ਦੇ ਖੂਬਸੂਰਤ ਨਜ਼ਾਰੇ, ਹਰੇ ਭਰੇ ਪਹਾੜ। ਤੇ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਦਮਦਮਾ ਸਾਹਿਬ ਵਿਖੇ। ਹੇਮਕੁੰਟ ਸਾਹਿਬ ਜਾਣ ਵਾਲੇ ਜਿਹੜੇ ਯਾਤਰੀ ਹੁੰਦੇ ਨੇ, ਉਹ ਇੱਥੇ ਰੁਕ ਕੇ ਜ਼ਰੂਰ ਜਾਂਦੇ ਨੇ ਤੇ ਚਾਹ ਪ੍ਰਸਾਦ ਲੰਗਰ ਛਕ ਕੇ ਜ਼ਰੂਰ ਜਾਂਦੇ ਨੇ, ਕਿਉਂਕਿ ਇੱਥੇ ਅੱਧੀ ਵਾਟ ਨਿਬੜ ਜਾਂਦੀ ਆ। ਤੇ ਥੋੜ੍ਹਾ ਚਿਰ ਇੱਥੇ ਰੁਕ ਕੇ ਫਿਰ ਜਿਹੜੇ ਯਾਤਰੀ ਨੇ ਉਹ ਆਰਾਮ ਕਰਦੇ ਨੇ ਤੇ ਇੱਥੋਂ ਫਿਰ ਅੱਗੇ ਨੂੰ ਚਾਲੇ ਪਾਉਂਦੇ ਨੇ। ਇਹ ਆ ਜੀ ਗੁਰਦੁਆਰਾ ਦਮਦਮਾ ਸਾਹਿਬ ਤੇ ਇੱਧਰਲੇ ਪਾਸੇ ਕਾਰ ਪਾਰਕਿੰਗ ਆ।
ਤੇ ਸਾਹਮਣੇ ਇਹ ਕਮਰੇ ਵੀ ਮਿਲ ਜਾਂਦੇ ਨੇ ਇੱਥੇ ਜੇ ਕਿਸੇ ਨੇ ਰਹਿਣਾ ਹੋਵੇ। ਤੇ ਇੱਧਰਲੇ ਪਾਸੇ ਹੈਗਾ ਜੀ ਲੰਗਰ ਹਾਲ। ਤੇ ਇਹ ਹੈਗਾ ਇਸ ਗੁਰੂ ਘਰ ਦਾ ਦਰਬਾਰ ਸਾਹਿਬ। ਲਓ ਜੀ, ਅਸੀਂ ਗੋਬਿੰਦ ਘਾਟ ਪਹੁੰਚ ਗਏ ਹਾਂ। ਇਹ ਹੈਗਾ ਸਾਹਮਣੇ ਗੁਰਦੁਆਰਾ ਸਾਹਿਬ। ਤੇ ਜਿੱਧਰ ਨੂੰ ਇਹ ਹੈਲੀਕਾਪਟਰ ਜਾਂਦਾ, ਇੱਧਰਲੇ ਪਾਸੇ ਹੈਗਾ ਜੀ ਗੁਰਦੁਆਰਾ ਹੇਮਕੁੰਟ ਸਾਹਿਬ। ਇਹ ਰਸਤਾ ਵੀ ਜਾਂਦਾ ਇੱਥੋਂ। ਤੇ ਕੱਲ੍ਹ ਨੂੰ ਅਸੀਂ ਇਸੇ ਰਸਤੇ ਰਾਹੀਂ ਗੋਬਿੰਦ ਧਾਮ ਨੂੰ ਜਾਵਾਂਗੇ। ਸੋ ਇੱਥੋਂ ਟੈਕਸੀਆਂ ਵੀ ਮਿਲ ਜਾਂਦੀਆਂ ਨੇ, ਟੈਕਸੀ ਖੜੀਆਂ ਨੇ ਜੀ। ਤੇ ਹੈਲੀਕਾਪਟਰ ਵੀ ਮਿਲ ਜਾਂਦਾ। ਹੈਲੀਕਾਪਟਰ ਦਾ ਕਿਰਾਇਆ ਹੈਗਾ ਆਉਣ ਜਾਣ ਦਾ ਜੀ 15,000 ਰੁਪਏ। ਗੋਬਿੰਦ ਧਾਮ ਤੱਕ ਜਾਊਗਾ ਗੋਬਿੰਦ ਘਾਟ ਤੋਂ। ਜੇ ਕਿਸੇ ਨੇ ਪੈਦਲ ਜਾਣਾ ਤਾਂ 3 ਕਿਲੋਮੀਟਰ ਇੱਥੋਂ ਟੈਕਸੀ ਮਿਲ ਜਾਂਦੀ ਆ, 50 ਰੁਪਏ ਕਿਰਾਇਆ ਹੈ ਇੱਕ ਜਣੇ ਦਾ। ਉਹ 3 ਕਿਲੋਮੀਟਰ ਲੈ ਜਾਂਦੀ ਆ ਤੇ ਅੱਗੇ ਫਿਰ ਪੈਦਲ ਹੀ ਜਾਣਾ ਪੈਂਦਾ ਤੁਰ ਕੇ।
ਇਹ ਜਿਹੜੇ ਤੁਸੀਂ ਹੈਲੀਕਾਪਟਰ ਦੇਖ ਰਹੇ ਹੋ, ਇਹ ਹੈਲੀਕਾਪਟਰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਂਦੇ ਨੇ ਤੇ ਇਹਦਾ ਜਿਹੜਾ ਕਿਰਾਇਆ ਇੱਕ ਜਣੇ ਦਾ ਆਉਣ ਜਾਣ ਦਾ 15,000 ਰੁਪਏ ਆ। ਜੇ ਕਿਸੇ ਤੋਂ ਤੁਰ ਕੇ ਨਹੀਂ ਜਾ ਹੁੰਦਾ ਤਾਂ ਉਹ ਇਸ ਹੈਲੀਕਾਪਟਰ ਵਿੱਚ ਗੋਬਿੰਦ ਧਾਮ ਤੱਕ ਜਾ ਸਕਦਾ। ਤੇ ਹੋਰ ਵੀ ਬਹੁਤ ਸਾਰੇ ਸਾਧਨ ਨੇ ਜਿਨ੍ਹਾਂ 'ਤੇ ਤੁਸੀਂ ਜਾ ਸਕਦੇ ਹੋ। ਤੇ ਜਿਹੜਾ ਇਹ ਹੈਲੀਕਾਪਟਰ ਹੈ, ਇਹ 5 ਕੁ ਮਿੰਟਾਂ ਵਿੱਚ ਮੁੜ ਆਉਂਦਾ ਛੱਡ ਕੇ ਬੰਦਿਆਂ ਨੂੰ। ਦਿਖਦਾ ਹੀ ਨਹੀਂ ਗਾ ਅੱਜ। ਇੱਧਰਲੇ ਪਾਸੇ ਪਾਰਕਿੰਗ ਆ ਜੀ। ਤੇ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ, ਇਹ ਪੁਲ ਕੁਝ ਕੁ ਸਾਲ ਪਹਿਲਾਂ ਹੜ੍ਹਾਂ ਦੇ ਨਾਲ ਟੁੱਟਿਆ ਸੀ ਤੇ ਇੱਥੇ ਕਈ ਮਨੁੱਖੀ ਜਾਨਾਂ ਵੀ ਗਈਆਂ ਸੀ ਤੇ ਬਹੁਤ ਸਾਰਾ ਨੁਕਸਾਨ ਵੀ ਹੋਇਆ ਸੀ।
ਤੇ ਇਹ ਹੈਗਾ ਜੀ ਗੋਬਿੰਦ ਘਾਟ ਦਾ ਮੇਨ ਬਾਜ਼ਾਰ, ਜਿੱਥੋਂ ਤੁਸੀਂ ਅੱਗੇ ਜਾਣ ਲਈ ਸੋਟੀਆਂ, ਬਰਸਾਤੀਆਂ ਤੇ ਹੋਰ ਖਾਣ ਪੀਣ ਦਾ ਸਮਾਨ ਲੈ ਕੇ ਜਾ ਸਕਦੇ ਹੋ, ਜਿਹੜਾ ਕਿ ਤੁਹਾਡੇ ਅੱਗੇ ਸਫ਼ਰ ਵਿੱਚ ਕੰਮ ਆਉਂਦਾ ਏ। ਸੋ ਲੋਕ ਘਰਾਂ ਨੂੰ ਵੀ ਇੱਥੋਂ ਸਮਾਨ ਖਰੀਦ ਕੇ ਲੈ ਕੇ ਜਾਂਦੇ ਨੇ। ਤੇ ਇੱਥੋਂ ਦਾ ਮੇਨ ਬਾਜ਼ਾਰ ਆ। ਤੇ ਗੋਬਿੰਦ ਘਾਟ ਵਿਖੇ ਇਹ ਕਮਰਾ ਅਸੀਂ 1100 ਰੁਪਏ ਵਿੱਚ ਕਿਰਾਏ ਤੇ ਲਿਆ ਸੀ। ਤੇ ਇੱਥੇ ਹੀ ਅੱਜ ਦਾ ਰਾਤ ਅਸੀਂ ਆਰਾਮ ਕਰਾਂਗੇ ਤੇ ਸਵੇਰੇ ਇੱਥੋਂ ਹੀ ਅਸੀਂ ਗੋਬਿੰਦ ਧਾਮ ਨੂੰ ਚਾਲੇ ਪਾਵਾਂਗੇ। ਸੋ ਆਉਣ ਵਾਲੇ ਬਲੌਗ ਨੂੰ ਜ਼ਰੂਰ ਦੇਖਣਾ ਜੀ। ਸੋ ਮਿਲਾਂਗੇ ਕੱਲ੍ਹ ਦੇ ਬਲੌਗ 'ਚ।